ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਚੈਨਲ Kaur Randhawa ਬਾਈ ਸੱਤਰ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ, ਉਹ ਪਲੇਨ ਸਲਵਾਰ ਦੀ ਵੀਡੀਓ ਆ। ਜਿਸ ਤਰ੍ਹਾਂ ਆਪਣੇ ਕੋਲ ਤਿੰਨ ਸਲਵਾਰਾਂ, ਆਪਾਂ ਸਾਰਿਆਂ ਦੀ ਕਟਿੰਗ ਕਰਨੀ ਸੀ। ਇਹਨਾਂ ਦੇ ਨਾਲ ਥੋੜ੍ਹੇ ਜਿਹਾ ਆਪਾਂ ਜਿਹੜੇ ਕਮੀਜ਼ਾਂ ਦੇ ਡਿਜ਼ਾਈਨ ਆ, ਉਹ ਵੀ ਹਲਕਾ ਫੁਲਕਾ ਜਿਹਾ ਡਿਜ਼ਾਈਨ ਪਾ ਕੇ ਤੇ ਉਹ ਬਣਾਏ ਆ, ਉਹ ਵੀ ਆਪਾਂ ਤੁਹਾਡੇ ਨਾਲ ਐਂਡ ਤੇ ਸ਼ੇਅਰ ਸ਼ੇਅਰ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਆਪਾਂ ਅੱਜ ਸਲਵਾਰ ਦੀ ਕਟਿੰਗ ਕਰਨੀ ਆ, ਕਿਹੜੇ ਤਰੀਕੇ ਨਾਲ ਕਰਨੀ ਆ। ਸਿਰਫ ਆਪਾਂ ਦੋ ਹੀ ਕੁੰਡੇ ਕੱਟਣੇ ਆ ਤੇ ਆਪਣੀ ਸਲਵਾਰ ਦੀ ਜਿਹੜੀ ਆ ਉਹ ਕਟਿੰਗ ਹੋ ਜਾਣੀ ਹੈ। ਸਿਰਫ ਦੋ ਕੁੰਡੇ, ਦੇ ਨਾਲ ਇੰਟਰਲੌਕ ਕਰਨ ਦੀ ਵੀ ਲੋੜ ਨਹੀਂ ਪੈਂਦੀ ਇਸ ਤਰੀਕੇ ਨਾਲ ਜਦੋਂ ਆਪਾਂ ਸਲਵਾਰ ਦੀ ਕਟਿੰਗ ਕਰਦੇ ਹਾਂ। ਤਾਂ ਆਪਣੇ ਕੋਲ ਨਾਪ ਹੈਗਾ ਵਾ, ਜਿਹੜੀ ਆਪਣੇ ਕੋਲ ਸਲਵਾਰ ਦੀ ਪੂਰੀ ਲੈਂਥ ਉਹ ਚੌਂਤੀ ਇੰਚ ਹੈ। ਚੌਂਤੀ ਇੰਚ ਲੈਂਥ ਦੇ ਹਿਸਾਬ ਨਾਲ ਆਪਾਂ ਸਲਵਾਰ ਜਿਹੜੀ ਆ ਉਹ ਕੱਟਾਂਗੇ, ਯਾਨੀ ਕਿ ਉਨੱਤੀ ਆ, ਪਲੱਸ ਇੱਕ ਕਰਾਂਗੇ ਵਿੱਚ ਸਟਿਚਿੰਗ ਦੇ ਆਉਣ ਲਈ, ਤੇ ਪੰਜ ਇੰਚ ਦੀ ਜਿਹੜੀ ਆਪਾਂ ਉਹ ਬੈਲਟ ਪਾਵਾਂਗੇ। ਇਹ ਚੌਂਤੀ ਇੰਚ ਆਪਣੀ ਜਿਹੜੀ ਆ ਸਲਵਾਰ ਇਹ ਤਿਆਰ ਹੋ ਜਾਣੀ। ਠੀਕ ਆ, ਆਪਾਂ ਕਰਦੇ ਸ਼ੁਰੂ। ਸਭ ਤੋਂ ਪਹਿਲਾਂ ਆਪਾਂ ਬੈਲਟ ਕੱਟ ਲੈਣੀ। ਦੇਖੋ, ਕੱਪੜੇ ਨੂੰ ਇਸ ਤਰ੍ਹਾਂ ਡਬਲ ਕਰ ਲੈਣਾ, ਜਿਸ ਤਰ੍ਹਾਂ ਆਪਣੇ ਕੋਲ ਪਲੇਨ ਜਿਹੜਾ ਸਲਵਾਰ ਦਾ ਕੱਪੜਾ ਆਉਂਦਾ, ਉਹਨੂੰ ਇਸ ਤਰੀਕੇ ਨਾਲ ਡਬਲ ਕਰ ਲੈਣਾ। ਡਬਲ ਕਰਕੇ ਫੋਰ ਫੋਲਡ ਕਰ ਲੈਣਾ ਆਪਾਂ ਇਹਨੂੰ, ਇਸ ਤਰ੍ਹਾਂ ਚੌੜਾ ਕਰ ਲੈਣਾ। ਤੇ ਮੈਂ ਪੰਜ ਇੰਚ ਦੀ ਜਿਹੜੀ ਬੈਲਟ ਆ ਉਹ ਤਿਆਰ ਰੱਖਦੀ ਹਾਂ ਤੇ ਅੱਠ ਇੰਚ ਦੀ ਆਪਾਂ ਇਹਦੀ ਕਟਿੰਗ ਕਰਦੇ ਹਾਂ। ਤੁਸੀਂ ਜਿੰਨੀ ਵੀ ਰੱਖਦੇ ਹੋ, ਉਸੇ ਹਿਸਾਬ ਦੇ ਨਾਲ ਉਹਦੀ ਕਟਿੰਗ ਜਿਹੜੀ ਆ ਉਹ ਕਰ ਲੈਣੀ। ਆਪਾਂ ਅੱਠ ਇੰਚ ਦੇ ਨਿਸ਼ਾਨ ਲਾ ਲੈਣੇ ਦੋ। ਇਹਦੀ ਆਪਾਂ ਕਟਿੰਗ ਕਰ ਲੈਣੀ।
ਉਹ ਰੋਟੀ ਤੋਂ ਬਾਅਦ ਦਵਾਈ ਖਾਣੀ।
ਇਹ ਆਪਣੀ ਬੈਲਟ ਦੀ ਜਿਹੜੀ ਕਟਿੰਗ ਹੋਊਗੀ, ਇਹਦੇ ਵਿੱਚ ਜਿੰਨੀ ਆਪਾਂ ਨੂੰ ਬੈਲਟ ਦੀ ਆਹ ਵਾਲੀ ਜਿਹੜੀ ਆ ਇਹ ਚੌੜਾਈ ਚਾਹੀਦੀ ਹੋਊਗੀ, ਉਹ ਆਪਣੇ ਕੋਲ ਜੋੜ ਪਊਗਾ ਗਾੜਲੇ ਬੰਨੇ। ਜਿੰਨੀ ਵੀ ਆਪਾਂ ਨੂੰ ਇਹਦੇ ਵਿੱਚ ਇਹਦਾ ਇਹ ਰੱਖਣਾ ਹੋਊਗਾ, ਉਹਦੇ ਵਿੱਚ ਕੱਪੜਾ ਬਚ ਜਾਂਦਾ, ਆਪਾਂ ਉਹਦਾ ਜੋੜ ਪਾ ਕੇ ਬੈਲਟ ਉਨੀ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਇਹਨੂੰ ਕੱਪੜੇ ਨੂੰ ਕਿਸ ਤਰੀਕੇ ਨਾਲ ਫੋਲਡ ਕਰਨਾ, ਦੂਹਰਾ ਕਰਨਾ, ਆਹ ਦੇਖੋ, ਸਿੱਧ ਬੁੱਧ ਤੁਸੀਂ ਕੱਪੜੇ ਦੀ ਵੇਖ ਲੈਣੀ ਹੈ। ਮੇਰੇ ਕੋਲ ਆਹ ਵਾਲਾ ਬੰਨਾ ਸਿੱਧਾ ਵਾ ਤੇ ਆਹ ਪੁੱਠਾ, ਆਪਾਂ ਪੁੱਠਾ ਬੰਨਾ ਬਾਹਰ ਕਰਾਂਗੇ। ਸਿੱਧੇ ਬੰਨੇ ਨੂੰ ਵਿੱਚ ਕਰਕੇ ਕੰਨੀ ਨੂੰ ਕੰਨੀ ਨਾਲ ਮਿਲਾ ਕੇ ਇਸ ਤਰੀਕੇ ਦੇ ਨਾਲ ਇਹਨੂੰ ਦੂਹਰਾ ਕਰ ਲੈਣਾ। ਇਸ ਤਰ੍ਹਾਂ ਵਿਛਾ ਲੈਣਾ ਇਹਨੂੰ। ਆਹ ਦੇਖੋ, ਇਹ ਵਿਛ ਗਿਆ। ਥੋੜ੍ਹਾ ਜਿਹਾ ਇੱਥੋਂ ਇਹਨੂੰ ਇਸ ਤਰੀਕੇ ਦੇ ਨਾਲ ਡਬਲ ਕਰ ਲੈਣਾ। ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲੈਣਾ।
ਇੱਧਰੋਂ ਵੀ ਕਰ ਲੈਣਾ। ਇਹ ਸਾਰਾ ਹੋ ਗਿਆ। ਹੁਣ ਜਿੰਨਾ ਤੁਹਾਡੇ ਕੋਲ ਪਹੁੰਚਾ ਤੁਸੀਂ ਤਿਆਰ ਰੱਖਣਾ। ਜਿਸ ਤਰ੍ਹਾਂ ਆਹ ਜਿਹੜੀ ਕੰਨੀ ਵਾਈਟ ਆਉਂਦੀ ਪਈ ਆ, ਜੇ ਕੋਈ ਲਾਈਟ ਕੱਪੜਾ ਹੋਵੇ ਉਹਦੇ ਵਿੱਚ ਫਿਰ ਇਹ ਦੂਸਰੇ ਬੰਨੇ ਇਸ ਤਰ੍ਹਾਂ ਕੰਨੀ ਜਿਹੜੀ ਅਲੱਗ ਦੀ ਉਹ ਦਿਸਦੀ ਆ, ਇਸ ਦੇ ਵਿੱਚ ਨਹੀਂ ਦਿਸਦੀ। ਤੁਸੀਂ ਇਹਨੂੰ ਉੱਦਾਂ ਇੱਦਾਂ ਕੱਟ ਲੈਣਾ ਇਹਨੂੰ ਸਾਰੀ ਕੰਨੀ ਨੂੰ, ਤੇ ਪਰ ਮੈਂ ਤਾਂ ਸਿਲਾਈ ਦੇ ਵਿੱਚ ਦੇ ਦੂੰਗੀ। ਤੇ ਫਿਰ ਆਪਾਂ ਇਹਨੂੰ ਕੀ ਕਰਨਾ, ਜਿੰਨਾ ਵੀ ਤੁਸੀਂ ਪਹੁੰਚਾ, ਜਿੱਦਾਂ ਮੈਂ ਇਸ ਸਲਵਾਰ ਦਾ ਸੱਤ ਇੰਚ ਪਹੁੰਚਾ ਰੱਖਣਾ ਵਾ, ਮੋਹਰੀ ਰੱਖਣੀ ਆ ਸਲਵਾਰ ਦੀ। ਜੇ ਤੁਸੀਂ ਸਾਢੇ ਛੇ ਰੱਖਣੀ ਆ ਫਿਰ ਤੁਸੀਂ ਸਾਢੇ ਛੇ ਹੀ ਇੱਥੋਂ ਲੈ ਲੈਣਾ, ਜੇ ਤੁਸੀਂ ਛੇ ਰੱਖਣੀ ਆ ਫਿਰ ਵੀ ਤੁਸੀਂ ਇੱਥੋਂ ਛੇ ਹੀ ਲੈ ਲੈਣਾ। ਤੇ ਜਿਹੜਾ ਮਾਰਜਨ ਹੁੰਦਾ ਉਹ ਆਪਾਂ ਕੁੰਦਿਆਂ ਦੇ ਵਿੱਚ ਲਵਾਂਗੇ, ਠੀਕ ਆ। ਪਰ ਮੈਂ ਸੱਤ ਰੱਖਣਾ, ਸਾਢੇ ਛੇ ਤੋਂ ਵੱਧ ਆਪਾਂ ਜਿਹੜਾ ਵਾ ਉਹ ਪਹੁੰਚਾ ਨਹੀਂ ਪਾਉਂਦੇ, ਠੀਕ ਆ। ਤੇ ਸਾਢੇ ਛੇ ਛੇ ਦੇ ਇੰਚ ਦੇ ਮੈਂ ਇੱਥੇ ਨਿਸ਼ਾਨ ਲਾ ਲੈਣੇ ਆ। ਆਹ ਵੇਖੋ ਸਾਢੇ ਛੇ ਪੂਰਾ ਹੀ ਆਇਆ, ਇੱਥੋਂ ਵੀ ਸਾਢੇ ਛੇ ਆ ਤੇ ਇੱਥੋਂ ਵੀ ਸਾਢੇ ਛੇ। ਇਹ ਆਪਾਂ ਕਿੱਦਾਂ ਡਬਲ ਕੀਤਾ ਇੱਕ ਵਾਰੀ ਫੇਰ ਸਮਝਾ ਦਾਂ ਤੁਹਾਨੂੰ। ਆਹ ਵੇਖੋ ਜਿਵੇਂ ਆਹ ਸਾਰਾ ਕੱਪੜਾ ਇਸ ਤਰ੍ਹਾਂ ਸਿੱਧਾ ਸੀ ਤੇ ਇਹਨੂੰ ਸਾਢੇ ਛੇ ਵਾਲੇ ਤੱਕ ਇੱਦਾਂ ਆਪਾਂ ਇਹਨੂੰ ਡਬਲ ਕਰ ਲਿਆ। ਇਹ ਆਪਣਾ ਪਹੁੰਚਾ, ਪੱਟ, ਜੋ ਵੀ ਤੁਸੀਂ ਇਹਨੂੰ ਬੋਲਦੇ ਜੇ ਕਲੀਆਂ, ਇਹ ਆਪਣਾ ਉਹ ਹੋ ਜਾਂਦਾ, ਠੀਕ ਆ। ਹੁਣ ਆਪਾਂ ਗਾੜੀ ਕੀ ਕਰਨਾ, ਇਹਦੀ ਲੈਣੀ ਆ ਲੰਬਾਈ, ਯਾਨੀ ਕਿ ਲੈਂਥ ਲੈਣੀ ਆ, ਠੀਕ ਆ। ਇੱਧਰੋਂ ਆਪਾਂ ਲੰਬਾਈ ਲਵਾਂਗੇ। ਜੇ ਤੁਸੀਂ ਨਵੇਂ ਜੇ, ਜਿੱਦਾਂ ਆਪਾਂ ਪੰਜ ਇੰਚ ਦੀ ਬੈਲਟ ਤਿਆਰ ਕਰਨੀ, ਤੁਸੀਂ ਪੰਜ ਇੰਚ ਇੰਚੀ ਟੇਪ ਜਿਹੜਾ ਉਹਨੂੰ ਇੱਦਾਂ ਉੱਪਰ ਕੱਢ ਲੈਣਾ ਵਾ। ਜਿੰਨੀ ਆਪਣੇ ਕੋਲ ਲੈਂਥ ਤਿਆਰ ਆ ਉਹਦੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਆਪਣੇ ਕੋਲ ਚੌਂਤੀ ਇੰਚ ਇਹ ਤਿਆਰ ਆ, ਇੱਕ ਇੰਚ ਆਪਾਂ ਵੱਧ ਰੱਖਾਂਗੇ ਮਾਰਜਨ ਦੇ ਵਿੱਚ ਆਉਣ ਵਾਸਤੇ। ਇੱਥੋਂ ਵੀ ਅੱਧਾ ਇੰਚ ਸਿਲਾਈ ਚ ਆਊਗਾ, ਉੱਪਰੋਂ ਵੀ ਆਪਣਾ ਅੱਧਾ ਇੰਚ ਸਿਲਾਈ ਚ ਆਊਗਾ। ਇਹ ਆਪਣੀ ਹੋ ਗਈ ਤੀਹ ਇੰਚ, ਜਿਵੇਂ ਮੈਂ ਇੱਥੇ ਲਿਖਿਆ ਹੋਇਆ ਸੀ ਕਿ ਉਨੱਤੀ ਤੇ ਪਲੱਸ ਤੀਹ, ਉਸੇ ਹਿਸਾਬ ਨਾਲ ਇਹ ਤੀਹ ਤੀਹ ਇੰਚ ਦੇ ਆਪਾਂ ਇੱਥੇ ਦੋ ਨਿਸ਼ਾਨ ਜਿਹੜੇ ਆਏ। ਜੇ ਤੁਹਾਡੇ ਕੱਪੜੇ 'ਚ ਕੋਈ ਘਾਟ ਵਾਧ ਹੁੰਦੀ, ਜਿੱਦਾਂ ਤੁਸੀਂ ਇੱਦਾਂ ਇਸ ਤਰੀਕੇ ਨਾਲ ਵਿਛਾਉਂਦੇ ਜੇ ਤੇ ਉਹਨੂੰ ਤੁਸੀਂ ਕੱਢ ਦੇਣਾ। ਇਹ ਆਪਣਾ ਬਿਲਕੁਲ ਬਰਾਬਰ ਹੀ ਆਇਆ, ਇਹਦੇ ਵਿੱਚ ਕੋਈ ਕਣ ਵਗੈਰਾ ਜਾਂ ਕੋਈ ਘਾਟ ਵਾਧ ਕੱਪੜੇ 'ਚ ਨਹੀਂ ਸੀ ਹੈਗੀ। ਹੁਣ ਇਸ ਤੋਂ ਗਾੜੀ ਆਪਾਂ ਕੀ ਕਰਨਾ, ਜੇ ਮਤਲਬ ਜੇ ਤੇ ਤੁਸੀਂ ਸਾਢੇ ਛੇ ਦਾ ਜਾਂ ਛੇ ਇੰਚ ਦਾ ਤੁਹਾਡੇ ਕੋਲ ਆਹ ਵਾਲਾ ਪਹੁੰਚ ਆ, ਮੋਹਰੀ ਤਿਆਰ ਆ, ਫਿਰ ਤੁਸੀਂ ਇੱਥੋਂ ਡੇਢ ਇੰਚ ਦਾ ਮਾਰਜਨ ਲੈਣਾ। ਜਿਵੇਂ ਹੁਣ ਮੇਰੇ ਕੋਲ ਇਹ ਸੱਤ ਇੰਚ ਦਾ ਵਾ ਤੇ ਮੈਂ ਇੱਥੋਂ ਦੋ ਇੰਚ ਤੇ ਨਿਸ਼ਾਨ ਲਾਉਂਗੀ। ਸਾਢੇ ਛੇ ਤੇ ਆਪਣਾ ਇਹੀ ਰਹਿ ਜਾਣਾ, ਡੇਢ ਇੰਚ ਆਪਣਾ ਜਿਹੜਾ ਹੁੰਦਾ ਇਹ ਸਿਲਾਈ ਚ ਆਉਣ ਲਈ ਆ ਜਾਂਦਾ ਵਾ ਤੇ ਅੱਧਾ ਇੰਚ ਆਪਣਾ ਇੱਥੋਂ ਇਹਦੇ ਵਿੱਚ ਆ ਜਾਊ ਤੇ ਸੱਤ ਇੰਚ ਦੀ ਜਿਹੜੀ ਮੋਹਰੀ ਆ ਇਹ ਤਿਆਰ ਰਹਿ ਜਾਊਗੀ। ਉਸ ਤੋਂ ਬਾਅਦ ਆਪਾਂ ਲੈਣਾ ਆਸਣ। ਆਸਣ ਆਪਾਂ ਲੈਂਦੇ ਆ ਗਿਆਰਾਂ ਇੰਚ, ਇਹ ਅੱਧਾ ਅੱਧਾ ਇੰਚ ਇੱਥੇ ਆਪਣਾ ਇਸ ਤਰੀਕੇ ਦੇ ਨਾਲ ਤੁਹਾਨੂੰ ਇਹ ਵੀ ਦੱਸਦੇ ਆ ਗਿਆਰਾਂ ਇੰਚ ਕਿਵੇਂ ਲੈਣਾ। ਆਹ ਗਿਆਰਾਂ ਇੰਚ ਲੈ ਲਿਆ, ਇੱਕ ਇੰਚ ਦੀ ਆਪਾਂ ਇੱਥੋਂ ਕਾਟ ਪਾ ਲੈਣੀ, ਆਹ ਵਾਲੀ ਜਿਹੜੀ ਹੁੰਦੀ ਹੈ, ਤੇ ਉਹ ਰਹਿ ਜਾਊਗਾ ਦਸ ਇੰਚ। ਆਹ ਵੇਖੋ ਇਹ ਰਹਿ ਗਿਆ ਦਸ ਇੰਚ, ਦਸ ਇੰਚ ਵਿੱਚ ਅੱਧਾ ਇੰਚ ਇੱਥੋਂ ਸਿਲਾਈ ਚ ਆਊਗਾ, ਅੱਧਾ ਇੰਚ ਇੱਥੋਂ ਆਊਗਾ, ਇਹ ਨੌ ਇੰਚ ਰਹਿ ਜਾਊਗਾ ਤੇ ਪੰਜ ਇੰਚ ਆਪਣਾ ਜਿਹੜਾ ਉਹ ਬੈਲਟ ਵਾਲਾ ਵਿੱਚ ਐਡ ਹੋ ਜਾਊਗਾ, ਠੀਕ ਆ। ਇਸੇ ਤਰੀਕੇ ਨਾਲ ਆਪਾਂ ਉਸ ਸਾਈਡ ਤੋਂ ਵੀ ਲੈ ਲੈਣੀ ਆ। ਇਹਦੀ ਇੱਧਰੋਂ ਲੰਬਾਈ ਲਈ, ਉਹਦੀ ਆਪਾਂ ਉਧਰੋਂ ਲੰਬਾਈ ਲੈਣੀ ਆ, ਠੀਕ ਆ।
ਹਾਂਜੀ, ਪਹਿਲਾਂ ਆਪਾਂ ਇਸ ਇਧਰੋਂ ਲੰਬਾਈ ਲਈ ਤੇ ਇੱਧਰ ਆਸਣ ਰੱਖਿਆ ਝੋਲੀ। ਹੁਣ ਆਪਾਂ ਇੱਧਰ ਝੋਲੀ ਰੱਖਾਂਗੇ ਤੇ ਉਧਰ ਲੰਬਾਈ ਲਵਾਂਗੇ, ਠੀਕ ਆ। ਝੋਲੀ ਆਪਾਂ ਰੱਖੀ ਨਾ ਉਧਰ ਗਿਆਰਾਂ ਇੰਚ, ਤੇ ਗਿਆਰਾਂ ਇੰਚ ਤੇ ਨਿਸ਼ਾਨ ਲਾ ਲਾਂਗੇ। ਗਿਆਰਾਂ ਇੰਚ ਦੇ ਵਿੱਚ ਦੋ ਇੰਚ ਪਲੱਸ ਕਰਾਂਗੇ, ਇੱਕ ਇੰਚ ਦੀ ਆਪਾਂ ਇੱਥੋਂ ਕਾਟ ਪਾਉਣੀ ਆ, ਠੀਕ ਆ। ਇਸ ਤੋਂ ਗਾੜੀ ਆਪਾਂ ਤੀਹ ਇੰਚ ਯਾਨੀ ਕਿ ਉਨੱਤੀ ਇੰਚ ਆਪਾਂ ਸਲਵਾਰ ਦੀ ਲੈਂਥ ਆ, ਉਨੱਤੀ ਇੰਚ ਜਿਹੜਾ ਵਾ, ਤੀਹ ਇੰਚ ਜਿਹੜਾ ਵਾ ਆਪਾਂ ਇੱਥੋਂ ਮਾਰਜਨ ਵਾਸਤੇ, ਇੱਕ ਇੰਚ ਮਾਰਜਨ ਵਾਸਤੇ, ਇਹ ਇਹਦੀ ਲੰਬਾਈ। ਇਹਨੂੰ ਆਪਾਂ ਆਪਸ ਵਿੱਚ ਇਸ ਤਰੀਕੇ ਦੇ ਨਾਲ ਮਿਲਾ ਲੈਣਾ, ਠੀਕ ਆ। ਆਹ ਵੇਖੋ, ਇਸ ਤਰ੍ਹਾਂ ਨੂੰ ਨਿਸ਼ਾਨ ਲਾ ਲੈਣਾ। ਜੇ ਸਕੇਲ ਹੈਗਾ ਸਕੇਲ ਨਾਲ ਲਾ ਲਓ, ਜੇ ਨਹੀਂ ਹੈਗਾ ਇਸ ਤਰ੍ਹਾਂ ਇੰਚ ਟੇਪ ਦੇ ਨਾਲ ਵੀ ਸਿੱਧੀ ਤੁਸੀਂ ਇੱਕ ਲਾਈਨ ਜਿਹੜੀ ਉਹ ਡਰਾ ਕਰ ਲੈਣੀ, ਠੀਕ ਆ। ਹੁਣ ਆਪਾਂ ਇਹਨਾਂ ਐਸ ਕੁੰਦੇ ਨੂੰ ਤੇ ਐਸ ਜਿਹੜਾ ਆਪਾਂ ਜਿਹੜਾ ਨਿਸ਼ਾਨ ਲਾਇਆ ਇਹਨੂੰ ਆਪਸ ਵਿੱਚ ਮਿਲਾ ਦੇਣਾ ਇਸ ਤਰ੍ਹਾਂ। ਜਿਹੜਾ ਆਪਾਂ ਇੱਧਰ ਆਹ ਕੁੰਦੇ ਦਾ ਨਿਸ਼ਾਨ ਲਾਇਆ ਜਾਂ ਕਲੀ ਦਾ ਕਹਿ ਲਓ, ਤੇ ਇਸੇ ਤਰੀਕੇ ਨਾਲ ਆਪਾਂ ਦੂਜੇ ਬੰਨੇ ਵੀ ਆ। ਬਸ ਆਪਾਂ ਨੂੰ ਇੱਕ ਹੀ ਕਟਿੰਗ ਦੀ ਲੋੜ ਪੈਣੀ ਤੇ ਆਪਣੀ ਜਿਹੜੀ ਸਲਵਾਰ ਆ ਉਹ ਕੱਟ ਕੇ ਤਿਆਰ ਹੋ ਜਾਣੀ ਆ। ਵੇਖੋ, ਸਾਰਾ ਹੋ ਗਿਆ। ਆਹ ਵਾਲਾ ਜਿਹੜਾ ਇੱਕ ਇੰਚ ਆਪਾਂ ਰੱਖਿਆ, ਇਹਨੂੰ ਇਹਦੇ ਨਾਲ ਇਸ ਤਰ੍ਹਾਂ ਮਿਲਾ ਦੇਣਾ, ਤੇ ਇਹ ਆਪਣੇ ਆ ਵੀ ਕੁੰਦਾ ਕਟਿੰਗ ਹੋ ਜਾਣਾ, ਆ ਵੀ ਕੁੰਦਾ ਕਟਿੰਗ ਹੋ ਜਾਣਾ, ਆ ਪੌਂਚੇ ਵੀ ਕਟਿੰਗ ਹੋ ਜਾਣਾ। ਇਸ ਤਰੀਕੇ ਦੇ ਨਾਲ ਆਪਾਂ ਸਲਵਾਰ ਦੀ ਕਟਿੰਗ ਕਰਦੇ। ਇਹਦੇ ਨਾਲ ਇੰਟਰਲੌਕ ਦੀ ਲੋੜ ਵੀ ਸਲਵਾਰ ਨੂੰ ਨਹੀਂ ਪੈਂਦੀ, ਕਿਉਂਕਿ ਆਹ ਵਾਲੀ ਸਾਈਡ ਜਿਹੜੀ ਆਪਣੀ ਕੰਨੀ ਆ ਜਾਂਦੀ ਆ। ਇਹਦੀ ਸਟਿਚਿੰਗ ਕਰਨ ਦਾ ਵੀ ਆਪਾਂ ਤੁਹਾਨੂੰ ਥੋੜਾ ਆਈਡੀਆ ਦਿੰਦੇ ਹਾਂ ਵੀ ਕਿਸ ਤਰੀਕੇ ਨਾਲ ਆਪਾਂ ਇਹਦੀ ਸਟਿਚਿੰਗ ਕਰਨੀ ਹੈ। ਜੇ ਤੁਹਾਨੂੰ ਫਿਰ ਵੀ ਨਾ ਸਮਝ ਲੱਗੇ, ਤੁਸੀਂ ਕਮੈਂਟ ਕਰਿਓ, ਕਮੈਂਟ ਜ਼ਰੂਰ ਕਰਿਓ। ਆਹ ਦੇਖੋ, ਇਹ ਆਪਣੀ ਆਸਣ ਹੋ ਗਿਆ। ਆਹ ਆਪਾਂ ਜਿਹੜਾ ਥੱਲਿਓਂ ਪੌਂਚਾ ਲਗਾਉਂਦੇ ਹੁੰਦੇ ਆ, ਕੁੰਦਾ ਪਾਉਂਦੇ ਆ, ਇਹ ਆਪਣਾ ਉਹ ਹੋ ਗਿਆ। ਇੱਥੇ ਆਪਾਂ ਥੋੜੇ ਥੋੜੇ ਕੱਟ ਲਾਉਣੇ ਆ, ਆਹ ਵਾਲਾ ਜਿਹੜੀ ਚੀਜ਼ ਆ, ਕਿਉਂਕਿ ਇੱਥੇ ਆਪਾਂ ਸਿਲਾਈ ਕਰਨੀ ਆ, ਠੀਕ ਆ। ਵੇਖੋ, ਇੱਧਰਲੀ ਸਾਈਡ ਵੀ ਲਾ ਲੈਣਾ ਤੇ ਇੱਧਰਲੀ ਸਾਈਡ ਵੀ ਲਾ ਲੈਣਾ ਥੋੜਾ ਜਿਹਾ ਕੱਟ। ਜਦੋਂ ਆਪਾਂ ਸਿਲਾਈ ਕਰਾਂਗੇ ਤੇ ਆਪਾਂ ਇਸੇ ਨੂੰ ਇਸ ਤਰੀਕੇ ਦੇ ਨਾਲ ਫੜ ਕੇ, ਤੁਹਾਨੂੰ ਮੈਂ ਦੱਸਦੀ, ਇੱਥੋਂ ਫੜ ਕੇ ਤੇ ਇਹਨੂੰ ਆਪਾਂ ਜਿਹੜੀ ਆ ਉਹ ਸਿਲਾਈ ਕਰ ਦੇਣੀ, ਤੇ ਇਹਦੇ ਨਾਲ ਜਿਹੜਾ ਵਾ ਇਹ ਆਪਾਂ ਆਹ ਵਾਲਾ ਕੁੰਦਾ ਜਿਹੜਾ ਜੋੜ ਦੇਣਾ, ਠੀਕ ਆ। ਆਹ ਹੁਣ ਆਹ ਵਾਲੀ ਆਪਣੀ ਜਿਹੜੀ ਕਾਟ ਵਾ ਇਹ ਪਾ ਲੈਣੀ ਆਪਾਂ ਇੱਕ ਇੰਚ ਵਾਲੀ। ਇਸ ਤਰੀਕੇ ਨਾਲ ਤੁਸੀਂ ਸਲਵਾਰ ਦੀ ਕਟਿੰਗ ਕਰੋਗੇ ਤੇ ਸਲਵਾਰ ਨਾ ਹੀ ਮਤਲਬ ਜਿੱਦਾਂ ਪਿੱਛੇ ਨੂੰ ਝੋਲ ਪੈਂਦੀ ਆ, ਕੁਛ ਵੀ ਹੁੰਦਾ, ਕੋਈ ਨਹੀਂ, ਵਧੀਆ ਤਰੀਕੇ ਨਾਲ ਜਿਹੜੀ ਫਿਟਿੰਗ ਵਾਲੀ ਸਿਲਾਈ ਆ ਉਹ ਵੀ ਬਿਲਕੁਲ ਵਧੀਆ ਤਰੀਕੇ ਦੇ ਨਾਲ ਆਊਗੀ। ਆਹ ਆ ਵੇਖੋ, ਆਪਣੇ ਚਾਰੇ ਕੁੰਦੇ ਵੀ ਕਟਿੰਗ ਹੋ ਗਏ ਤੇ ਸਲਵਾਰ ਕਿਸ ਤਰੀਕੇ ਨਾਲ ਬਣੂਗੀ। ਆ ਵੇਖੋ, ਆਹ ਵਾਲਾ ਜਿਹੜਾ ਕੱਪੜਾ ਇਹਨੂੰ ਆਪਾਂ ਇੱਧਰ ਇਸ ਦੇ ਉੱਤੇ ਵਿਛਾ ਲੈਣਾ। ਇਸ ਤਰੀਕੇ ਦੇ ਨਾਲ ਹੀ ਆਪਾਂ ਇਹਦੀ ਸਿਲਾਈ ਮੁੜ ਕੇ ਕਰ ਲੈਣੀ।
ਸੌਰੀ, ਕੱਪੜਾ ਥੋੜਾ ਹੋ ਗਿਆ। ਆ ਵੇਖੋ, ਆਹ ਵਾਲੀ ਚੀਜ਼ ਆ ਗਈ। ਇਹਨੂੰ ਆਪਾਂ ਇਹਦੇ ਨਾਲ ਉੱਪਰ ਜੋ ਇਸ ਤਰ੍ਹਾਂ ਸਿਲਾਈ ਕਰ ਦੇਣੀ ਆ। ਆਹ ਆਪਣੇ ਚਾਰੇ ਕੁੰਦੇ ਹੋ ਗਏ, ਆਹ ਆਪਣਾ ਪੌਂਚਾ ਹੋ ਗਿਆ ਜਿਹਨੂੰ ਆਪਾਂ ਪੱਟ ਬੋਲਦੇ ਆ, ਤੇ ਆਹ ਆਪਣੀ ਜਿਹੜੀ ਆ ਇਹ ਬੈਲਟ ਹੋ ਗਈ। ਇਹਦੇ ਵਿੱਚ ਜਿੰਨਾ ਵੀ ਆਪਣਾ ਜੋੜ ਪਾਉਣਾ ਵਾ ਉਹ ਆਪਣੇ ਕੋਲ ਆ ਵੇਖੋ, ਆਪਣੇ ਕੋਲ ਆ ਮੋਹਰੀ ਵਾਸਤੇ ਕੱਪੜਾ ਵੀ ਬਚ ਗਿਆ ਤੇ ਜਿਹੜਾ ਜੋੜ ਪਾਉਣਾ ਵਾ ਉਹ ਵੀ ਆਪਾਂ ਇੱਥੋਂ ਪਾ ਸਕਦੇ, ਜਿੰਨਾ ਜਿੰਨਾ ਵੀ ਮਤਲਬ ਜੋੜ ਪੈਂਦਾ ਹੋਵੇ ਇਹਦੇ ਵਿੱਚ ਉਹ ਆਪਾਂ ਪਾ ਸਕਦੇ। ਇਸ ਤਰੀਕੇ ਨਾਲ ਤੁਸੀਂ ਸਲਵਾਰ ਦੀ ਕਟਿੰਗ ਕਰੋਗੇ ਤੇ ਇਹ ਮਤਲਬ ਦੇਖੋ ਆਹ ਇੱਧਰੋਂ ਵੀ ਕੰਨੀ ਆ ਗਈ ਆ, ਆਹ ਇਸ ਤਰੀਕੇ ਨਾਲ ਇੱਧਰੋਂ ਵੀ ਕੰਨੀ ਆ ਗਈ ਆ, ਤੇ ਜਿਹੜੀ ਆਪਾਂ ਆਹ ਵਾਲੀ ਸਿਲਾਈ ਕਰਨੀ ਆ ਇੱਥੋਂ ਇੰਜ ਫੜ ਕੇ ਦੋਵਾਂ ਕੁੰਦਿਆਂ ਦੀ ਅਲੱਗ-ਅਲੱਗ ਕਰਨੀ ਆ, ਤੇ ਇਹਦੇ ਵਿੱਚ ਵੀ ਕੋਈ ਕਟਿੰਗ ਨਹੀਂ ਹੋਈ, ਇਹਦੇ ਵਿੱਚ ਵੀ ਇੰਟਰਲੋਕ ਦੀ ਕੋਈ ਲੋੜ ਨਹੀਂ ਪੈਣੀ, ਤੇ ਆਹ ਤੇ ਦੋਵੇਂ ਕੰਨੀਆਂ ਵਾ ਇਹਦੇ ਵਿੱਚ ਵੀ ਨਹੀਂ ਪੈਣੀ। ਇਸ ਤਰੀਕੇ ਦੇ ਨਾਲ ਜਿਹੜੀ ਆਪਾਂ ਨੂੰ ਇੰਟਰਲੋਕ ਦੀ ਲੋੜ ਵੀ ਨਹੀਂ ਪੈਂਦੀ ਤੇ ਇੱਕ ਹੀ ਕਟਿੰਗ ਦੇ ਵਿੱਚ ਆਪਣੀ ਜਿਹੜੀ ਸਲਵਾਰ ਆ ਉਹ ਸਾਰੀ ਕੱਟੀ ਜਾਂਦੀ ਹੈ। ਤੇ ਹੁਣ ਆਪਾਂ ਇਸ ਤੋਂ ਗਾੜੀ ਤੁਹਾਨੂੰ ਵਿਖਾਵਾਂਗੇ ਥੋੜੇ ਜਿਹੇ ਸੂਟਾਂ ਦੇ ਜਿਹੜੇ ਆਪਾਂ ਇਸ ਸਲਵਾਰ ਦੇ ਨਾਲ ਇੱਕ ਸ਼ਰਟ ਦੇ ਵੀ ਡਿਜ਼ਾਈਨ ਕੀਤਾ ਵਾ ਤੇ ਦੂਜਿਆਂ ਦੇ ਵੀ ਕੀਤੇ ਆ, ਉਹ ਤੁਹਾਨੂੰ ਵਿਖਾਉਂਦੇ ਆ। ਆਪਾਂ ਤੁਹਾਨੂੰ ਕਿਹਾ ਸੀ ਨਾ ਆਪਾਂ ਥੋੜੇ ਬਹੁਤ ਨਿੱਕੇ ਮੋਟੇ ਜਿਹੇ ਥੋੜੇ ਡਿਜ਼ਾਈਨ ਕੀਤੇ ਸੂਟਾਂ ਦੇ। ਜਿਹੜੀਆਂ ਆਪਾਂ ਤੁਹਾਨੂੰ ਪਹਿਲਾਂ ਸਲਵਾਰਾਂ ਦਿਖਾਈਆਂ ਸੀ ਉਹਨਾਂ ਨਾਲ ਦੀਆਂ ਇਹ ਸਾਰੀਆਂ ਸ਼ਰਟਾਂ ਨੇ। ਤਿੰਨ ਸਲਵਾਰਾਂ ਦਾ ਆਪਾਂ ਕਟਿੰਗ ਕੀਤੀ, ਤਿੰਨਾਂ ਦੀਆਂ ਸ਼ਰਟਾਂ ਆਪਾਂ ਤਿਆਰ ਕੀਤੀਆਂ, ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ ਇਹਦੀ ਆਪਾਂ ਬਾਂਹ ਤੇ ਇਸ ਤਰ੍ਹਾਂ ਲਗਾ ਕੇ ਸਲਵਾਰ ਨਾਲ ਦਾ ਕੱਪੜਾ ਤੇ ਉੱਪਰ ਨੀਚੇ ਪਾਈਪਿੰਗ ਲਗਾਤੀ, ਜਿਹੜਾ ਵਿੱਚ ਲਾਈਟ ਕਲਰ ਸੀ, ਦੋਵਾਂ ਬਾਹਾਂ ਤੇ ਲਗਾਤਾ। ਨਾਲ ਆਪਾਂ ਅਗਲੇ ਬੰਨੇ ਆਪਾਂ ਗਲੇ ਦੀ ਪੱਟੀ ਲਗਾਤੀ ਆ, ਬਟਨ ਲਾਤੇ। ਇਹਨਾਂ ਤੁਸੀਂ ਥੋੜੇ ਸੰਘਣੇ ਵੀ ਕਰ ਸਕਦੇ ਜੇ, ਮਤਲਬ ਤਿੰਨਾਂ ਦੀ ਥਾਂ ਤੇ ਚਾਰ ਜਾਂ ਪੰਜ ਵੀ ਲਗਾ ਸਕਦੇ ਜੀ। ਹੋਰ ਆਪਾਂ ਇਹਦੇ ਕਿਤੇ ਕੋਈ ਡਿਜ਼ਾਈਨ ਨਹੀਂ ਕੀਤਾ ਤੇ ਇਹਦੀ ਸਲਵਾਰ ਦੀ ਜਿਹੜੀ ਮੋਹਰੀ ਆ ਉਹਦੇ ਤੇ ਆਪਾਂ ਇਸੇ ਤਰ੍ਹਾਂ ਹੀ ਪਾਈਪਿੰਗ ਲਗਾ ਕੇ ਉਹਨੂੰ ਤਿਆਰ ਕੀਤਾ। ਉਸ ਤੋਂ ਇਹਦੇ ਮਤਲਬ ਆਪਾਂ ਘੇਰੇ ਤੇ ਕੋਈ ਨਹੀਂ ਕੀਤਾ, ਸਾਈਡਾਂ ਤੇ ਸਿਰਫ ਆਪਾਂ ਇਹ ਪਾਈਪਿੰਗ ਹੀ ਲਾਈ ਹੋਈ ਆ। ਉਸ ਤੋਂ ਅਗਲਾ ਸੂਟ ਆਪਾਂ ਤੁਹਾਨੂੰ ਵਿਖਾਉਂਦੇ ਆ। ਇਹ ਜੀ ਆਪਣੀ ਤਰਪਾਈ ਹੋਣ ਵਾਲੀ ਸ਼ਰਟ ਆ ਵੇਖੋ, ਇਹ ਇਸ ਕਲਰ ਦੀ ਇਹਦੀ ਬਾਟਮ ਹੀ ਸਲਵਾਰ ਸੀ, ਉਸੇ ਕਲਰ ਦੇ ਨਾਲ ਆਪਾਂ ਉਸੇ ਬਾਟਮ ਦੀ ਸਲਵਾਰ ਦੀ ਪੱਟੀ ਲਾ ਲਗਾ ਲਾ ਕੇ ਨਾਲੋਂ ਸਲਵਾਰ ਦਿਓ ਤੇ ਆ ਪਿੰਟੈਕਸ ਪਾ ਕੇ ਟੇਢੇ ਥੋੜੇ ਜਿਹੇ ਤੇ ਉੱਪਰ ਨੀਚੇ ਦੀ ਜਿਗ ਜਾਕ ਜਿਹੜੀ ਆ ਲੈਸ ਆ ਉਹ ਲਾ ਕੇ ਤੇ ਆਪਾਂ ਇਸ ਤਰੀਕੇ ਦੇ ਨਾਲ ਇਹਦਾ ਥੋੜਾ ਕਲਰ ਜਿਹੜਾ ਵਾ ਨਾ ਵੀਡੀਓ ਦੇ ਵਿੱਚ ਲਾਈਟ ਆਉਂਦਾ, ਪਰ ਇਹ ਬਹੁਤ ਸੋਹਣਾ ਲੱਗਦਾ ਪਿਆ, ਬਹੁਤ ਵਧੀਆ ਕਲਰ ਆ ਇਹਦਾ, ਸਕਿਨ ਕਲਰ ਡਾਰਕ ਆ। ਤੇ ਨਾਲ ਆਪਾਂ ਦੇਤੀ ਤੇ ਬਾਹਾਂ ਤੇ ਪਾਈਪਿੰਗ, ਸਾਈਡਾਂ ਤੇ ਵੀ ਆਪਾਂ ਪਾਈਪਿੰਗ ਲਾਈ ਹੈ। ਇਸ ਤਰ੍ਹਾਂ ਥੋੜਾ ਜਿਹਾ ਨਿੱਕਾ ਮੋਟਾ ਜਿਹਾ ਡਿਜ਼ਾਈਨ ਕਰਕੇ ਆਪਣੇ ਘਰੇ ਜਾਂ ਮਤਲਬ ਡੇਲੀ ਕਿਤੇ ਆਉਣਾ ਜਾਣਾ ਹੋਵੇ ਉਹਦੇ ਵਾਸਤੇ ਜਿਹੜੇ ਸੂਟ ਵੇਅਰ ਕਰਨ ਵੀ ਵਧੀਆ ਤਿਆਰ ਹੋ ਜਾਂਦੇ ਆ। ਆਹ ਦੇਖੋ, ਆਹ ਉਸ ਤੋਂ ਅਗਲਾ ਸੂਟ ਜਿਹਦੀ ਆਪਾਂ ਸਲਵਾਰ ਦੀ ਕਟਿੰਗ ਕੀਤੀ ਹੋਈ ਆ, ਇਹਦੇ ਵੀ ਆਪਾਂ ਨੀਚੇ ਸਲਵਾਰ ਨਾਲ ਦਾ ਕੱਪੜਾ ਲਾ ਕੇ ਤੇ ਆਹ ਜਿਹਨੂੰ ਸਮੋਸਾ ਲੈਸ ਕਹਿ ਦਿੰਦੇ ਆ ਉਹ ਆਪਾਂ ਉੱਪਰ ਤੇ ਨੀਚੇ ਲਾਈ ਆ ਤੇ ਦੇਖੋ ਕਿੰਨੀ ਸੋਹਣੀ ਮਤਲਬ ਇਹਦੀ ਜਿਹੜੀ ਆ ਇਹ ਲੁੱਕ ਆਉਂਦੀ ਪਈ ਹੈ। ਇਸੇ ਤਰੀਕੇ ਨਾਲ ਹੀ ਆਪਾਂ ਸਲਵਾਰ ਦੇ ਨੀਚੇ ਵੀ ਇਹਨੂੰ ਲਾਵਾਂਗੇ ਤੇ ਉਸ ਤੋਂ ਨਾਲ ਆਪਾਂ ਬਾਹਾਂ ਤੇ ਵੀ ਇਸੇ ਤਰੀਕੇ ਦੇ ਨਾਲ ਹੀ ਇਹ ਲਾਈ ਹੋਈ ਆ। ਵੇਖੋ, ਦੋਵਾਂ ਬਾਹਾਂ ਤੇ ਇਸੇ ਤਰੀਕੇ ਨਾਲ ਉੱਪਰ ਵੀ ਨੀਚੇ ਵੀ। ਬਾਹਾਂ ਦੀ ਪੱਟੀ ਆਪਾਂ ਛੋਟੀ ਕੀਤੀ ਆ ਤੇ ਜਿਹੜੀ ਇਹ ਮਤਲਬ ਆਹ ਵਾਲੀ ਆ, ਇਹਨੂੰ ਆਪਾਂ ਥੋੜਾ ਜਿਹਾ ਵੱਡਾ ਕਰਕੇ ਲਾਇਆ ਕਿਉਂਕਿ ਇਹ ਥੱਲੇ ਘੇਰਾ ਵਾ। ਤੇ ਉਹ ਵੈਸੇ ਸਿੰਪਲ ਜਿਹਾ ਸੂਟ ਬਣਨਾ ਸੀ ਤੇ ਇੰਨਾ ਕੁ ਦਾ ਥੋੜਾ ਡਿਜ਼ਾਈਨ ਕਰਨ ਦੇ ਨਾਲ ਇਹ ਥੋੜੀ ਵਧੀਆ ਲੁੱਕ ਜਿਹੜੀ ਆ ਦਿੰਦਾ ਪਿਆ ਸੂਟ। ਤੇ ਜੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਮੇਰੇ ਚੈਨਲ ਤੇ ਨਵੇਂ ਜੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।